ਬ੍ਰਾਨਮ ਨੇ ਕਿਹਾ, ਜਿਸ ਬੰਦੇ ਨੂੰ ਰੈਵਲੇਸ਼ਨ ਮਿਲਦਾ ਹੈ, ਇਹਦੀ ਪਛਾਣ ਆ ਕਿ ਬੰਦਾ ਇੰਨਾ ਹਲੀਮ ਤੇ ਦੀਨ ਹੋ ਜਾਏਗਾ। ਰੈਵਲੇਸ਼ਨ, ਉਹਨੇ ਕਿਹਾ, ਅਸਲੀ ਪ੍ਰਕਾਸ਼ਨ ਤੁਹਾਨੂੰ ਹਲੀਮ ਬਣਾਉਂਦਾ ਆ। ਅਗਰ ਕਿਸੇ ਪ੍ਰਕਾਸ਼ਨ ਤੋਂ ਬਾਅਦ ਤੁਸੀਂ ਹਲੀਮ ਨਹੀਂ ਹੋਏ, ਇਹਦਾ ਮਤਲਬ ਤੁਹਾਡੇ ਕੋਲ ਗਲਤ ਪ੍ਰਕਾਸ਼ਨ ਸੀਗਾ। ਕਿਉਂਕਿ ਹਾਬਲ ਨੂੰ ਪ੍ਰਕਾਸ਼ਨ ਮਿਲਿਆ, ਉਹਨੂੰ ਇੰਨਾ ਕੁ ਦੀਨ ਕਰ ਦਿੱਤਾ, ਉਹਨੇ ਆਪਣੇ ਭਰਾ ਕੋਲੋਂ ਆਪਣੀ ਮੌਤ ਖਾ ਲਈ। ਇੰਨਾ ਕੁ ਹਲੀਮ ਹੋ ਗਿਆ, ਕਿਉਂਕਿ ਪ੍ਰਕਾਸ਼ਨ ਅਸਲੀ ਸੀਗਾ। ਹੁਣ ਮੈਂ ਕਹਾਂ ਮੇਰੇ ਕੋਲ ਪ੍ਰਕਾਸ਼ਨ ਆ ਗਿਆ ਤੇ ਮੈਂ ਸਾਰੇ ਚੁੱਕ ਚੁੱਕ ਬਾਹਰ ਸੁੱਟਾਂ, ਤੁਸੀਂ ਤਾਂ ਕੁਝ ਵੀ ਨਹੀਂ। Revelation makes humble. ਅਸਲ ਸੱਚਾਈ ਇਹ ਹੈ, ਅਸਲੀ ਸੱਚਾ ਪ੍ਰਕਾਸ਼ਨ ਤੁਹਾਨੂੰ ਦੀਨ ਬਣਾ ਦਿੰਦਾ ਹੈ, ਨਮਰ ਬਣਾ ਦਿੰਦਾ ਹੈ। ਇੱਕੋ ਨੂੰ ਪ੍ਰਕਾਸ਼ਨ ਮਿਲਿਆ ਸੀ ਉੱਚਾ ਹੋਣ ਦਾ, ਲੂਸੀਫਰ ਨੂੰ, ਔਰ ਇੰਨਾ ਕੁ ਉੱਚਾ ਚਲ ਗਿਆ, ਬਾਅਦ ਚ ਖੁਦਾ ਨੇ ਸਭ ਤੋਂ ਹੇਠਾਂ ਉਹਨੂੰ ਸੁੱਟਿਆ, ਕਿਉਂਕਿ ਪ੍ਰਕਾਸ਼ਨ ਤੁਹਾਨੂੰ ਨਮਰ ਤੇ ਦੀਨ ਕਰਦਾ ਹੈ। ਇਹ ਕਿਹੜਾ ਰੈਵਲੇਸ਼ਨ ਜਿਹੜਾ ਤੁਹਾਨੂੰ ਫੂਕਾ ਛਕਾ ਗਿਆ? ਮਤਲਬ ਕਹਿ ਰਿਹਾ, ਸ਼ਰੀਰਕ ਹਾਲਤਾਂ ਚੋਂ ਨਿਕਲੋ ਤੇ ਆਤਮਾ ਚ ਆਓ, ਕਿਉਂਕਿ ਅਗਰ ਸਰੀਰ 'ਚ ਹੀ ਰਹਿਣਾ ਸੀਗਾ, ਫਿਰ ਤੇ ਉੱਥੇ ਰਹਿੰਦੇ ਜਿੱਥੇ ਸੀ। ਹੁਣ ਇੱਥੇ ਆ ਕੇ ਤੇ ਫਾਇਦਾ ਤਾਂ ਹੀ ਆ ਜੇ ਆਤਮਾ 'ਚ ਚੱਲ ਸਕੀਏ ਤੇ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਇਸ ਲਈ ਪੌਲੁਸ ਨੇ ਕਿਹਾ ਐਂਡ ਉੱਤੇ, ਮੈਂ ਵਿਸ਼ਵਾਸ ਦੀ ਚੰਗੀ ਲੜਾਈ ਲੜੀ ਤੇ ਮੈਂ ਦੌੜ ਮੁਕਾ ਛੱਡੀ। ਬਾਬਾ ਬ੍ਰਾਨਮ ਨੇ ਕਿਹਾ ਹੈ, ਅਸਲੀ ਗੱਲ ਕੱਲੀ ਸ਼ੁਰੂਆਤ ਨਹੀਂ, ਉਹਦਾ ਐਂਡ। ਸਾਡੀ ਸ਼ੁਰੂਆਤ ਕਿੱਡੀ ਵੀ ਜ਼ਬਰਦਸਤ ਹੋ ਸਕਦੀ ਹੈ। ਜਿਵੇਂ ਇਸਰਾਇਲ ਦੀ ਜਦੋਂ ਮਿਸਰ ਚੋਂ ਨਿਕਲੇ, ਸ਼ੁਰੂਆਤ ਕਿੱਡੀ ਆਤਮਿਕ ਸੀ। ਉਹ ਟੋਕਨ ਦੇ ਹੇਠ ਨਿਕਲੇ, ਲਾਲ ਸਮੁੰਦਰ ਚੋਂ ਦੀ ਨਿਕਲੇ, ਅੱਗ ਦੇ ਖੰਭੇ ਔਰ ਬੱਦਲ ਚੋਂ ਦੀ ਨਿਕਲੇ, ਪਰ ਐਂਡ ਕਿੰਨਾ ਮਾੜਾ ਹੋਇਆ। ਐਂਡ ਸ਼ਰੀਰਕ ਗੱਲਾਂ ਤੇ ਆ ਕੇ ਹੋਇਆ, ਲਸਣ, ਪਿਆਜ਼, ਮੀਟ, ਸ਼ਰੀਰਕ ਗੱਲਾਂ ਤੇ ਖਤਮ ਹੋਏ। ਵੀ ਹੁਣ ਜੇ ਅਗਰ ਤੁਸੀਂ ਆਤਮਿਕ ਹੋ ਤੇ ਇਹਨੂੰ ਮਿਲਾ ਸਕਦੇ ਹੋ ਆਪਣੇ ਉੱਤੇ। ਵੀ ਹੁਣ ਐਡੀ ਆਤਮਿਕ, ਐਡੇ ਵੱਡੇ ਮੈਸੇਜ ਔਰ ਐਡੇ ਮੁਕਤੀਦਾਤਾ ਤੇ ਵਿਸ਼ਵਾਸ ਕਰਕੇ ਛੋਟੀ ਜਿਹੀ ਸ਼ਰੀਰਕ ਗੱਲ ਤੇ ਮੈਂ ਜ਼ਿੰਦਗੀ ਖਰਾਬ ਕਰ ਲਾਂ, ਸ਼ਰੀਰਕ ਗੱਲ ਕਰਕੇ। ਖੁਦਾ ਨੂੰ ਅਲੀਸ਼ਾ ਵਰਗੇ ਚਾਹੀਦੇ ਆ, ਜਿਹਦੀ ਸ਼ੁਰੂਆਤ ਆਤਮਾ ਤੋਂ ਹੋਈ, ਉਹ ਜਿਹਦਾ ਐਂਡ we ਆਤਮਾ ਤੋਂ ਹੋਇਆ। ਇੱਥੋਂ ਤੱਕ ਹੋਇਆ, ਬਾਈਬਲ ਬਿਆਨ ਕਰਦੀ, ਉਹ ਮਰ ਗਿਆ, ਹਜੇ ਵੀ ਉਹਦੀਆਂ ਹੱਡੀਆਂ ਤੇ ਆਤਮਾ ਦਾ ਅਭਿਸ਼ੇਕ ਸੀਗਾ। ਇਹ ਆਤਮਾ ਤੋਂ ਸ਼ੁਰੂ ਹੋਇਆ ਤੇ ਆਤਮਾ ਤੇ ਖਤਮ ਹੋਇਆ, ਤੇ ਆਤਮਾ ਤੋਂ ਸ਼ੁਰੂ ਕਰਕੇ ਸ਼ਰੀਰਕ ਗੱਲਾਂ ਤੇ ਮੁੱਕ ਗਏ, ਸਭ ਖਤਮ ਹੋ ਜਾਣਾ ਹੈ। ਇਸ ਲਈ ਅਗਰ ਕਿਤੇ ਹਜੇ ਵੀ ਤੁਸੀਂ ਕਿਸੇ ਸ਼ਰੀਰਕ ਗੱਲ 'ਚ ਫਸੇ ਹੋਏ ਹੋ, ਇਹ ਸਮਾਂ ਆ ਨਿਕਲਣ ਦਾ, ਕਿਉਂਕਿ ਪਰਮੇਸ਼ਰ ਦਾ ਅਸਲੀ ਬੀਜ ਆਵਾਜ਼ ਸੁਣ ਕੇ ਗੰਭੀਰ ਹੋਏਗਾ, ਜਿਵੇਂ ਸਮਸੂਨ ਹੋਇਆ। ਉਹਨੇ ਆਪਣੀ ਸ਼ੁਰੂਆਤ ਨੂੰ ਚੇਤੇ ਕੀਤਾ ਵੀ ਐਡੀ ਜ਼ਬਰਦਸਤ ਆਤਮਾ ਦੇ ਹੇਠ ਸ਼ੁਰੂਆਤ ਹੋਈ, ਹੁਣ ਮੈਂ ਇਸ ਸ਼ਰੀਰਕ ਤੇ ਨਹੀਂ ਮਰਨਾ। ਹੋ ਗਿਆ ਮੈਂ ਮੰਨਦਾ ਹਾਂ, ਪਰ ਮੈਂ ਸ਼ਰੀਰਕ ਤੇ ਮਰ ਜਾਂ। ਇਹ ਕੀ ਖੁਦਾ ਦੇ ਮਸਹ ਤੋਂ ਸ਼ੁਰੂ ਕਰਕੇ ਇੱਕ ਦਲੀਲਾ ਤੇ ਮੁਕਾਇਆ।
ਇਸ ਨੇ ਕਿਹਾ, ਪ੍ਰਭੂ, ਬਸ ਇੱਕ ਵਾਰੀ ਹੋਰ, ਸਿਰਫ ਇੱਕ ਵਾਰੀ ਹੋਰ, ਦੁਬਾਰਾ ਉਹ ਆਤਮਾ ਦੇ ਦੇ ਜਿਹੜਾ ਸ਼ੁਰੂ ਚ ਮਿਲਿਆ ਸੀਗਾ। ਕਿੰਨੇ ਆਮੀਨ ਕਹਿ ਸਕਦੇ ਆ? ਕਲੀਸਿਆ ਦੀ ਸ਼ੁਰੂਆਤ ਪੈਂਟੀਕੋਸਟਲ ਤੇ ਹੋਈ ਹੈ ਔਰ ਵਾਪਸ ਪੈਂਟੀਕੋਸਟਲ ਹੀ ਸਾਬਤ ਕਰੇਗਾ। ਤਾਂ ਹੀ ਬਾਈਬਲ ਨੇ ਕਿਹਾ, ਆਖਰੀ ਯੁੱਗ 'ਚ ਦੁਲਹਨ ਆਖਰੀ ਯੁੱਗ 'ਚ ਆਖਰੀ ਆਵਾਜ਼ ਹੋਏਗੀ। ਉਹ ਜਿਹਨੇ ਆਤਮਾ ਤੋਂ ਸ਼ੁਰੂ ਕੀਤਾ, ਆਤਮਾ ਤੇ ਮੁਕਾਏਗਾ। ਕਿੰਨੇ ਆਮੀਨ ਕਹਿ ਸਕਦੇ ਆ? ਹਾਲੇਲੂਇਆ।